ਅੱਜ ਦਾ ਜਿਹੜਾ ਮੁੱਦਾ ਹੈ, ਇਹ ਤੁਸੀਂ ਬਹੁਤ ਵਧੀਆ ਮੁੱਦਾ ਚੱਕਿਆ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਦੋਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੀ ਸਰਕਾਰ ਨਹੀਂ ਬਣਦੀ, ਸਾਨੂੰ ਪੰਦਰਾਂ ਸੀਟਾਂ ਆਉਂਦੀਆਂ ਨੇ, ਕਾਂਗਰਸ ਦੀ ਸਰਕਾਰ ਬਣਦੀ ਹੈ। ਤੇ ਕਾਂਗਰਸ ਦੀ ਸਰਕਾਰ ਜਦੋਂ ਬਣੀ ਸੀ ਤੇ ਉਹਨਾਂ ਨੇ ਬੇਅਦਬੀ ਦਾ ਮੁੱਦਾ ਤੇ ਕਿਸਾਨੀ ਦੇ ਮੁੱਦੇ ਤੇ ਘਰ ਘਰ ਨੌਕਰੀ ਦਾ ਜਿਹੜਾ ਵਾਅਦਾ ਕੀਤਾ ਸੀ, ਉਸ ਮੁੱਦੇ ਤੇ ਉਹਨਾਂ ਨੇ ਸਰਕਾਰ ਬਣਾਈ ਸੀ। ਪਰ ਮੈਂ ਸਮਝਦਾ ਕਿ ਪਿਛਲੇ ਪੰਜ ਸਾਲ ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਰਹੇ, ਬੇਅਦਬੀ ਦਾ ਕੋਈ ਮਸਲਾ ਹੱਲ ਨਹੀਂ ਕਰ ਸਕੇ। ਘਰ ਘਰ ਨੌਕਰੀ ਦਾ ਵਾਅਦਾ ਜਿਹੜਾ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਤੇ ਬਾਕੀ ਮੰਤਰੀਆਂ ਨੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਨਸ਼ਾ ਚਾਰ ਹਫ਼ਤਿਆਂ 'ਚ ਖਤਮ ਕਰਾਂਗੇ, ਉਹ ਸਾਰੀਆਂ ਗੱਲਾਂ ਪਰੇ ਹੋ ਗਈਆਂ। ਉਸ ਤੋਂ ਬਾਅਦ ਦੋ ਸਾਲ ਪਿਛਲੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਸੀ, ਉਹ ਵੀ ਇਸੇ ਮੁੱਦੇ ਤੇ ਬਣੀ ਸੀ ਕਿ ਅਸੀਂ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਿਆਂਗੇ, ਪੰਜ ਮਿੰਟਾਂ ਦੇ ਵਿੱਚ। ਉਹ ਬੀਬੀ ਅੱਜ ਤੱਕ ਸਾਨੂੰ ਲੱਭੀ ਨਹੀਂ। ਬੇਅਦਬੀ ਦੇ ਮੁੱਦੇ ਤੇ ਜਿਸ ਤਰ੍ਹਾਂ ਦੀ ਗੰਦੀ ਰਾਜਨੀਤੀ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ ਕੀਤੀ, ਉਹ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਲਗਾਤਾਰ ਪਿਛਲੇ ਸੱਤ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੇਅਦਬੀ ਦੇ ਨੂੰ ਮੁੱਦੇ ਨੂੰ ਇਸ ਤਰ੍ਹਾਂ ਬਣਾ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਇਹਦਾ ਜ਼ਿੰਮੇਵਾਰ ਹੈ। ਪਰ ਮੈਂ ਸਮਝਦਾ ਕਿ ਜਿਹੜਾ ਪ੍ਰਮਾਤਮਾ ਹੈ ਉਹ ਬੜਾ ਬੇਅੰਤ ਹੈ, ਉਹਨੇ ਹਰ ਗੱਲ ਦਾ ਜਵਾਬ ਰੱਖਿਆ ਹੋਇਆ ਆਪਣੇ ਕੋਲ ਤੇ ਉਹਨੇ ਕਦੀ ਵੀ ਕੋਈ ਕੰਮ ਗਲਤ ਨਹੀਂ ਹੋਣ ਦੇਣਾ। ਅੱਜ ਤੱਕ ਸੱਤ ਸਾਲਾਂ ਦੇ ਵਿੱਚ ਮੈਂ ਸਮਝਦਾ ਨਾ ਤਾਂ ਕਾਂਗਰਸ ਤੇ ਨਾ ਆਮ ਆਦਮੀ ਪਾਰਟੀ ਕੋਈ ਵੀ ਦੋਸ਼ ਅਕਾਲੀ ਦਲ ਦੇ ਕਿਸੇ ਵੀ ਵਰਕਰ ਤੇ ਨਹੀਂ ਲਾ ਪਾਈ ਕਿ ਬੇਅਦਬੀ ਇਹਨਾਂ ਨੇ ਕਰਾਈ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਉੱਪਰ ਨੇ ਔਰ ਅਸੀਂ ਹਮੇਸ਼ਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਸਭ ਕੁਝ ਮੰਨ ਕੇ ਤੇ ਆਪਾਂ ਕੰਮ ਕੀਤਾ ਔਰ ਇਹ ਕਦੀ ਅਸੀਂ ਸੋਚ ਵੀ ਨਹੀਂ ਸਕਦੇ। ਲੇਕਿਨ ਇੰਨੀ ਗੰਦੀ ਰਾਜਨੀਤੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਿਹੜੀ ਕੀਤੀ ਸੀ, ਉਹ ਅੱਜ ਲੋਕੀ ਇਹਨਾਂ ਕੋਲ ਜਵਾਬ ਮੰਗ ਰਹੇ ਨੇ। ਕਿਸਾਨ ਬਾਰਡਰਾਂ ਤੇ ਬੈਠਾ ਹੈ ਔਰ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੋਈ ਵਾਲੀਆ ਸਾਹਿਬ ਕਿ ਜਦੋਂ ਜਦੋਂ ਬਾਦਲ ਸਾਹਿਬ ਦੀ ਸਰਕਾਰ ਆਈ, ਮੈਨੂੰ ਇੱਕ ਵਾਰੀ ਕੋਈ ਦਿਨ ਗਿਣਾ ਦਿਓ ਕਿ ਜਦੋਂ ਕਿਸਾਨ ਬਾਰਡਰਾਂ ਤੇ ਜਾ ਕੇ ਬੈਠਾ ਹੋਵੇ, ਕਿਸਾਨਾਂ ਨੇ ਧਰਨੇ ਦਿੱਤੇ ਹੋਣ। ਸਮਾਂ ਜੇ ਕੋਈ ਵੀ ਗੱਲ ਹੁੰਦੀ ਸੀ ਤੇ ਬਾਦਲ ਸਾਹਿਬ ਆਪ ਉਹਨਾਂ ਕੋਲ ਜਾ ਕੇ ਉਹਨਾਂ ਨਾਲ ਗੱਲ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਮਸਲੇ ਹੱਲ ਕਰਦੇ ਸੀ। ਪਰ ਜਦੋਂ ਦੀ ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਬਣੀ ਹੈ, ਕਿਸਾਨ ਬਾਰਡਰਾਂ ਤੇ ਬੈਠਾ ਹੈ। ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਬਾਰਡਰ ਤੇ ਬੈਠਾ ਹੈ ਔਰ ਕਿਸਾਨੀ ਕਰਕੇ ਸ਼੍ਰੋਮਣੀ ਅਕਾਲੀ।
ਚਲੋ ਰਾਜਪਾਲ ਸਾਹਿਬ,